Punjab ਵਿੱਚ ਆਏ ਦਿਨ ਗੈਂਗਵਾਰ ਦੀਆਂ ਖਬਰਾਂ ਨਸ਼ਰ ਹੁੰਦੀਆਂ ਰਹਿੰਦੀਆਂ ਨੇ ਤੇ punjab ਪੁਲਿਸ ਵੀ ਪੱਬਾਂ ਭਾਰ ਰਹਿ ਅਜਿਹੇ ਗਲਤ ਅਨਸਰਾਂ ਨੂੰ ਨੱਥ ਪਾਉਣ ਦੀ ਕੋਸ਼ਿਸ਼ ਵਿੱਚ ਲੱਗੀ ਰਹਿੰਦੀ ਹੈ। ਤਾਜ਼ਾ ਮਾਮਲਾ hoshiarpur ਤੋਂ ਸਾਹਮਣੇ ਆਇਆ, ਜਿੱਥੇ ਦੇਰ ਸ਼ਾਮ hoshiarpur ਦੇ ਸੈਸ਼ਨ ਚੌਂਕ ਦੇ ਨਜ਼ਦੀਕ ਅਣਪਛਾਤੇ ਵਿਅਕਤੀ ਵੱਲੋਂ ਚਾਰ ਫਾਇਰ ਕਰ ਦਿੱਤੇ ਗਏ। ਜਾਣਕਾਰੀ ਦਿੰਦਿਆਂ ਸੁੱਖਾ ਨਾਮ ਦੇ ਨੌਜਵਾਨ ਨੇ ਦੱਸਿਆ ਕਿ hoshiarpur ਵਿੱਚ ਇੱਕ gym ਟ੍ਰੇਨਰ ਹੈ ਤੇ ਆਪਣੇ gym ਤੋਂ ਜਿਵੇਂ ਹੀ ਬਾਹਰ ਨਿਕਲਿਆ ਤਾਂ ਇੱਕ ਗੱਡੀ, ਜੋ ਕਿ ਲਾਲ ਰੰਗ ਦੀ ਦਿੱਲੀ ਨੰਬਰ ਦੀ ਦੱਸੀ ਜਾ ਰਹੀ ਹੈ, ਉਸਨੇ ਉਸ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਅਤੇ ਜਦ ਉਸਨੇ ਆਪਣਾ ਬਚਾਅ ਕੀਤਾ ਤਾਂ ਵਿਅਕਤੀ ਵੱਲੋਂ ਬਾਹਰ ਨਿਕਲ ਕੇ ਦੋ ਫਾਇਰ ਕਰ ਦਿੱਤੇ ਗਏ, ਜਿਸ ਵਿੱਚ ਉਸ ਦਾ ਬਚਾਅ ਹੋ ਗਿਆ। ਜਦ gym ਟ੍ਰੇਨਰ ਸੁੱਖਾ ਉਸ ਵਿਅਕਤੀ ਵੱਲ ਭੱਜਿਆ ਤਾਂ ਉਸ ਵਿਅਕਤੀ ਨੇ ਦੋ ਫਾਇਰ ਹੋਰ ਕਰ ਦਿੱਤੇ। ਗਨੀਮਤ ਇਹ ਰਹੀ ਕਿ ਫਾਇਰ ਕਿਸੇ ਵਿਅਕਤੀ ਦੇ ਨਹੀਂ ਲੱਗੇ। ਜਿਵੇਂ ਹੀ ਇਸ ਘਟਨਾ ਦੀ ਜਾਣਕਾਰੀ hoshiarpur ਪੁਲਿਸ ਨੂੰ ਮਿਲੀ ਤਾਂ ਮੌਕੇ ਤੇ ਥਾਣਾ ਸਦਰ ਦੇ ਐਸਐਚਓ, ਥਾਣਾ ਸਿਟੀ ਐਸਐਚਓ ਅਤੇ ਸਿਟੀ ਡੀਐਸਪੀ ਵੀ ਮੌਕੇ ਤੇ ਪਹੁੰਚੇ। ਸਿਟੀ ਡੀਐਸਪੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਨੂੰ ਇਸ ਜਾਣਕਾਰੀ ਬਾਰੇ ਪਤਾ ਲੱਗਾ ਹੈ ਤੇ ਉਹਨਾਂ ਵੱਲੋਂ ਇਲਾਕੇ ਦੀ ਸੀਸੀਟੀਵੀ ਵੀ ਖੰਗਾਲੀ ਜਾ ਰਹੀ ਹੈ ਤੇ ਆਰੋਪੀ ਨੂੰ ਜਲਦੀ ਫੜ ਕੇ ਸਲਾਖਾਂ ਪਿੱਛੇ ਕਰ ਦਿੱਤਾ ਜਾਵੇਗਾ।
ਮੈਂ ਸਰ ਇੱਥੋਂ ਆਪਣੇ ਘਰ ਨੂੰ ਜਾ ਰਿਹਾ ਸੀ ਸੈਸ਼ਨ ਚੌਂਕ ਤੋਂ। ਆਪਾਂ ਗੱਡੀ ਇੱਥੋਂ, ਮੈਂ ਬਾਈਕ ਤੇ ਸੀਗਾ, ਨਾਲ ਮੇਰਾ ਭਾਂਜਾ ਡਰਾਈਵ ਕਰ ਰਿਹਾ ਸੀ ਤੇ ਮੂਹਰਿਓਂ ਵੈਗਨਰ ਗੱਡੀ ਆ, DL 4734 ਗੱਡੀ ਆ।
4734।
ਤੇ ਉਸ ਬੰਦੇ ਨੇ ਉੱਤਰ ਕੇ ਮਤਲਬ ਸਾਡੇ ਤੇ ਗੱਡੀ ਵਿੱਚ ਮਾਰਨ ਲੱਗਾ, ਮੈਂ ਮੁੱਕਾ ਮਾਰਤਾ ਤੇ ਉਹ ਉੱਤਰ ਕੇ ਆਇਆ। ਮੈਂ ਉਹਨੂੰ ਮਤਲਬ ਮੈਂ ਹੀ ਪਹਿਲਾਂ ਉਹਨੂੰ ਗਾਲ ਤਾਂ ਮੈਂ ਹੀ ਕੱਢੀ, ਮੈਂ ਕਿਹਾ ਤੈਨੂੰ ਦੇਖ ਕੇ ਨਹੀਂ ਚਲਾਉਣੀ ਆਉਂਦੀ।
ਗਾਲਾਂ ਗੂਲਾਂ ਕੱਢੀਆਂ।
ਉਹਨੇ ਚਾਰ ਫਾਇਰ ਮਾਰੇ, ਦੋ ਖੋਲ ਚੱਕ ਕੇ ਲੈ ਗਿਆ, ਦੋ ਆਪਾਂ
ਤੇ ਦੋ ਅਸੀਂ ਸਤਨਾਮ ਭਾਜੀ ਨੂੰ ਫੜਾ ਦਿੱਤੇ।
ਹਾਂਜੀ, ਬਸ ਆਹ ਹੀ ਚੱਕਰ ਹੋਇਆ।
ਠੀਕ ਹੈ, ਕੀ ਉਹ ਪਹਿਲਾਂ ਵੀ ਕਦੀ ਦੇਖਿਆ ਉਹਨਾਂ ਨੂੰ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ ਨਹੀਂ ਭਾਜੀ।
ਪਹਿਲਾਂ ਕਦੀ ਟੱਕਰੇ ਹੋਣ?
ਨਹੀਂ ਭਾਜੀ।
ਭਾਜੀ, ਜਿੱਦਾਂ ਉਹ ਰਾਹਗੀਰ ਹੀ ਸੀਗਾ?
ਹਾਂ, ਜੇ ਇਦਾਂ ਹੁੰਦਾ ਤਾਂ ਉਸਤਾਦ ਉਹਨਾਂ ਨੇ ਸਿੱਧੀਆਂ ਹੀ ਮਾਰ ਦੇਣੀਆਂ ਸੀ ਫਿਰ।
ਕੀ ਕੰਮ ਕੀ ਕਰਦੇ ਹੋ?
ਮੈਂ ਭਾਜੀ ਟ੍ਰੇਨਰ ਆ।
ਸੋਸ਼ਲ ਵਰਕਰ ਵੀ ਆ ਭਾਈ, ਸੋਸ਼ਲ ਵਰਕਰ ਵੀ ਆ। ਪਹਿਲਾਂ ਕਦੀ ਦੇਖਿਆ ਹੋਵੇ?
ਨਹੀਂ ਭਾਜੀ, ਮੈਂ
ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਬਸ ਚੱਲੇ ਆ ਭਾਜੀ।
ਆ ਇਤਲਾਹ ਤਾਂ ਹੋ ਗਈ ਭਾਜੀ।
ਹਾਂਜੀ, ਇਤਲਾਹ
ਮੌਕੇ ਤੇ ਪੁਲਿਸ?
ਹਾਂਜੀ।
ਹਾਂਜੀ ਹਾਂਜੀ, ਆ ਗਈ।
ਸਰ, ਸੈਸ਼ਨ ਚੌਕ ਕੋਈ ਫਾਇਰਿੰਗ ਦਾ ਮਾਮਲਾ ਆਇਆ, ਕੀ ਹੈ?
ਫਾਇਰਿੰਗ ਦਾ ਮਾਮਲਾ ਇਹ ਸੀ ਕਿ ਵੈਗਨਰ ਗੱਡੀ ਜਾਂਦੀ ਪਈ ਸੀ, ਨਾਲ ਆ ਮੁੰਡਾ ਜਿਹੜਾ ਇੱਕ ਆ ਰਿਹਾ ਹੈਗਾ, ਉਹਦੇ ਨਾਲ ਆਪਸ 'ਚ ਇਹਦਾ ਤਕਰਾਰ ਹੋਇਆ। ਤਕਰਾਰ ਦੇ ਨਾਲ ਥੋੜੀ ਬਹੁਤੀ ਬਹਿਸ ਬਸਾਈ ਹੋਈ ਹੈ ਤੇ ਉਹਨੇ ਗਰਾਊਂਡ ਦੇ ਉੱਤੇ ਦੋ ਤਿੰਨ ਫਾਇਰ ਕਰਕੇ ਤੇ ਗੱਡੀ ਲੈ ਕੇ ਭੱਜ ਗਿਆ। ਉਹ ਤੇ ਗੱਡੀ ਟਰੇਸ ਕਰ ਲਾਂਗੇ ਅਸੀਂ ਜਲਦੀ ਤੋਂ ਜਲਦੀ। ਵੈਗਨਰ ਗੱਡੀ ਹੈਗੀ ਹੈ।
ਕੋਈ ਨੰਬਰ ਨੋਟ ਹੋਇਆ?
ਨੰਬਰ ਉਹਦਾ ਨੋਟ ਹੈ ਜੀ।
ਕੋਈ ਸੀਸੀਟੀਵੀ ਖੰਗਾਲ ਰਹੇ ਹੋ?
ਹਾਂਜੀ ਹਾਂਜੀ।
ਲੱਗੀ ਵੀ ਕਿਸੇ ਦੇ?
ਹਾਂਜੀ।
ਗੋਲੀ ਲੱਗੀ ਵੀ?
ਨਹੀਂ ਨਹੀਂ ਜੀ, ਕੋਈ ਐਸੀ ਗੱਲ ਨਹੀਂ, ਕੋਈ ਐਸੀ ਗੱਲ ਨਹੀਂ। ਬਸ 2 ਸੈਕਿੰਡ ਦਾ ਸੀਗਾ, ਉਹ ਵੀ ਇਹਨਾਂ ਦੀ ਆਪਸ 'ਚ ਬਹਿਸਬਾਜ਼ੀ ਕਰਕੇ ਗੱਲ ਹੋਈ ਹੈ। ਬਾਕੀ ਅਸੀਂ ਜਲਦੀ ਗੱਡੀ ਵੀ, ਬੰਦਾ ਵੀ ਟਰੇਸ ਕਰ ਰਹੇ ਹਾਂ।
ਕਾਰਨ ਦੱਸਿਆ ਬਹਿਸ ਦਾ?
ਕਾਰਨ ਬਹਿਸ ਦਾ ਇਹੋ ਹੀ ਵੀ ਆਪਸ 'ਚ ਵੀ ਤੂੰ ਮੋਟਰਸਾਈਕਲ ਸਹੀ ਨਹੀਂ ਚਲਾਉਂਦਾ, ਵੀ ਸੈਂਟਰ 'ਚ ਚਲਾ ਰਿਹਾ ਜਾਂ ਤੂੰ ਐਨੇ ਸ਼ੀਸ਼ੇ ਨੂੰ ਮਾਰਿਆ, ਟੋ ਕੀਤਾ ਇਹਨੇ ਜਿਹੜਾ ਮੋਟਰਸਾਈਕਲ ਵਾਲਾ, ਤੇ ਉਹ ਵੀ ਖੜ ਗਿਆ ਵੀ ਕਿਉਂ ਟੋ ਕੀਤਾ। ਆਪਸ 'ਚ ਮਾੜੀ ਮੋਟੀ ਬਹਿਸ ਹੋਈ। ਦੋ ਜਾਂ ਤਿੰਨ, ਦੋ ਤੋਂ ਤਿੰਨ ਦੇ ਵਿੱਚ। ਹਾਂਜੀ, ਉਹ ਲੱਭ ਰਹੇ ਅਸੀਂ ਮੌਕੇ ਤੇ।
ਠੀਕ ਹੈ।